ਰਿਪੁਦਮਨ ਸਿੰਘ ਜੀ ਮੇਰੇ ਪੜ ਪੜ ਦਾਦਾ ਜੀ ਸੀਗੇ ਅਤੇ ਇਸ ਮਹਿਲ, ਹੀਰਾ ਮਹਿਲ ਨਾਭਾ ਤੋਂ ਅੰਗਰੇਜ਼ਾਂ ਨੇ ਮਹਾਰਾਜਾ ਰਿਪੁਦਮਨ ਸਿੰਘ ਜੀ ਨੂੰ ਅਰੈਸਟ ਕੀਤਾ ਸੀਗਾ ਅਤੇ ਉਹਨਾਂ ਨੂੰ ਕੋਡੀ ਕਨਾਲ, ਮਤਲਬ ਕਾਲਾ ਪਾਣੀ ਲੈ ਗਏ ਅਰੈਸਟ ਕਰਨ ਲਈ, ਕਿਉਂਕਿ ਰਿਪੁਦਮਨ ਸਿੰਘ ਜੀ ਉਹਨਾਂ ਦੀ ਗੱਲ ਨਹੀਂ ਮੰਨਦੇ ਸੀਗੇ। ਹੁਣ ਫੇਰ ਆ ਜਦ ਨਾਭੇ ਵਾਲੇ, ਮਤਲਬ ਨਾਭੇ ਦੇ ਲੋਕ, ਜੈਤੋ ਦੇ ਲੋਕਾਂ ਨੂੰ ਪਤਾ ਪਿਆ, ਫਿਰ ਉਹਨਾਂ ਨੇ ਮੋਰਚਾ ਲਾਇਆ, ਜਿਹਨਾਂ ਜਿਹਨੂੰ ਅਸੀਂ ਜਾਣਦੇ ਹਾਂ ਜੈਤੋ ਦਾ ਮੋਰਚਾ। ਹੁਣ ਜੈਤੋ ਦੇ ਮੋਰਚੇ 'ਚ ਮਤਲਬ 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 ਚਾਈਨਾ ਤੋਂ, ਇੰਗਲੈਂਡ ਤੋਂ, ਅਮਰੀਕਾ ਤੋਂ, ਹਰ ਜਗ੍ਹਾ ਤੋਂ ਸਿੱਖ ਆਏ ਸੀਗੇ ਉਹ ਮੋਰਚਾ ਕਰਨ ਲਈ। ਅਤੇ ਫਿਰ ਕਾਫੀ ਲੋਕਾਂ ਦੀ ਡੈਥ ਹੋਈ ਆ ਅਤੇ ਕੁਛ ਬਚ ਵੀ ਗਏ ਨੇ, ਪਰ ਕਾਫੀ ਮਤਲਬ ਮੈਂ ਆਹ ਸੋਚ ਸਕਦਾ ਕਿ ਕਿਵੇਂ ਰਹੇ ਹੋਣਗੇ ਉਹ ਬਿਨਾਂ ਆਪਣੇ ਫੈਮਿਲੀ ਦੇ, ਸਭ ਕੁਛ ਖਰਾਬ ਕਰਤਾ ਸੀ, ਮਤਲਬ ਕਾਫੀ ਦੁੱਖ ਭਰਾ ਸੀ। ਫਿਰ ਅੱਜ ਅੱਜ ਅਸੀਂ ਸੌ ਸਾਲਾਂ ਜੈਤੋ ਮੋਰਚਾ ਲਈ ਮਨਾ ਰਹੇ ਹਾਂ ਅਤੇ ਅਤੇ ਮੈਂ ਬਹੁਤ thank you ਕਰਦਾ ਦੀਵਾਨ ਟੋਡਰ ਮੱਲ ਸੋਸਾਇਟੀ ਨੂੰ ਕਿ thank you ਕਿ ਅਸੀਂ ਆਹ ਸਭ ਫੰਕਸ਼ਨ ਮਨਾ ਰਹੇ। ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਹ ਜਿਹੜਾ ਜੈਤੋ ਦਾ ਮੋਰਚਾ ਜਿਹੜਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਜਾ ਰਿਹਾ, ਪਹਿਲੀ ਵਾਰ ਸ਼ਾਇਦ ਆ ਨਾਭੇ ਵਿੱਚ ਜਿਹੜਾ ਵੱਡੇ ਪੱਧਰ ਤੇ ਕੀਤਾ ਜਾ ਰਿਹਾ।
ਜੀ। ਜੀ, ਜੀ।
ਤੇ ਕੀ ਕੀ ਕਿੰਨੇ ਤਰੀਕ ਨੂੰ ਹੋਣਾ ਸ਼ੁਰੂ ਜੀ, ਕੀ ਕੀ ਜਿਹੜਾ ਹੈ ਪ੍ਰੋਗਰਾਮ ਉਹ ਲਿਖਿਆ?
ਇਹ ਮੈਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੇ ਜਿਹੜਾ ਜੈਤੋ ਦਾ ਮੋਰਚਾ ਹੈ, ਇਹ ਸਿੱਖ ਕੌਮ ਦਾ ਮਨੁੱਖੀ ਅਧਿਕਾਰਾਂ ਦਾ ਸਭ ਤੋਂ ਵੱਡਾ ਮੋਰਚਾ ਹੈ ਅਤੇ ਇਸ ਮੋਰਚੇ ਨੂੰ ਸਾਨੂੰ ਕਾਫੀ ਮਤਲਬ ਕਿ ਬੇਨਤੀਆਂ ਆਈਆਂ, ਖਾਸ ਕਰਕੇ ਸ਼ੁਰੂਆਤ ਸਰਦਾਰ ਇੰਦਰਜੀਤ ਸਿੰਘ ਬੱਲ ਕੈਨੇਡਾ ਇਹਨਾਂ ਨੇ ਕੀਤੀ ਆ। ਇਹਨਾਂ ਨੇ ਸੋਚਿਆ ਵੀ ਆਪਾਂ ਇਹ ਕਾਰਜ ਜਿਹੜਾ ਕਰਨਾ ਹੈਗਾ ਅਤੇ ਤੁਸੀਂ ਫਾਊਂਡੇਸ਼ਨ ਵੱਲੋਂ ਆਪਾਂ ਸਾਰੇ ਰਲ ਮਿਲ ਕੇ ਕਰੀਏ।
ਅਤੇ ਅਸੀਂ ਫਿਰ ਮਹਾਰਾਣੀ ਨਾਲ ਸੰਪਰਕ ਕੀਤਾ ਅਤੇ ਮਹਾਰਾਣੀ ਨੇ ਵੀ ਬਹੁਤ ਇਹਦੇ ਲਈ ਮਤਲਬ ਕਿ ਦਿਲਚਸਪੀ ਦਿਖਾਈ ਵੀ ਆਪਾਂ ਨੂੰ ਜਿਹੜੇ ਜਿਹੜੇ ਉਸ ਟਾਈਮ ਜੈਤੋ ਦੇ ਵਿੱਚ, ਜੈਤੋ ਮੋਰਚੇ ਦੇ ਵਿੱਚ ਮਨੁੱਖੀ ਅਧਿਕਾਰਾਂ ਦੀ ਜਿਨ੍ਹਾਂ ਨੇ ਲੜਾਈ ਲੜੀ, ਕਈ ਸ਼ਹੀਦ ਹੋ ਗਏ, ਕਈਆਂ ਦੀਆਂ ਜ਼ਮੀਨਾਂ ਨਿਲਾਮ ਹੋ ਹੋਈਆਂ ਅਤੇ ਕਾਫੀ ਕੁਛ ਹੋਇਆ ਉਸ ਉਸ ਟਾਈਮ। ਅਤੇ ਉਹਦੇ ਸੰਬੰਧ ਦੇ ਵਿੱਚ ਦੀਵਾਨ ਟੋਡਰ ਮੱਲ ਵਿਰਾਸਤੀ ਫਾਉਂਡੇਸ਼ਨ ਪੰਜਾਬ ਵੱਲੋਂ ਅਸੀਂ ਇਹ ਉਪਰਾਲਾ ਕੀਤਾ ਮਹਾਰਾਣੀ ਨਾਭਾ ਪਰਿਵਾਰ ਨੂੰ ਸਾਰਿਆਂ ਨੂੰ ਨਾਲ ਲੈ ਕੇ, ਜਿਹਦੇ ਵਿੱਚ ਕੈਨੇਡਾ, ਅਮਰੀਕਾ, ਇੰਗਲੈਂਡ, ਮਤਲਬ ਕਿ ਜਿੰਨੇ ਵੀ ਦੇਸ਼ ਹੈਗੇ, ਆਸਟ੍ਰੇਲੀਆ ਵਗੈਰਾ, ਸਾਰਿਆਂ ਤੋਂ ਸਿੱਖ ਸੰਗਤ ਹੈ ਜਿਹੜੀ ਉਹ ਉੱਥੋਂ ਦੇ ਨਾਮਵਰ ਸੱਜਣ ਪਹੁੰਚ ਰਹੇ ਹੈ। ਅਤੇ ਅਸੀਂ ਕੋਸ਼ਿਸ਼ ਹੈ ਸਾਡੀ ਵੀ ਇਹ ਜਿਹੜਾ ਸੌ ਸਾਲਾ ਸ਼ਤਾਬਦੀ ਦਿਵਸ ਹੈਗਾ, ਸਾਡਾ ਕੋਈ ਕੰਪੀਟੀਸ਼ਨ ਨਹੀਂ। ਪਹਿਲਾਂ ਮੈਂ ਤੁਹਾਨੂੰ ਦੱਸਦਾ ਵੀ ਐਸ ਜੀ ਪੀ ਸੀ ਵੀ ਇੱਕੀ ਤਰੀਕ ਨੂੰ ਸਮਾਪਤੀ ਕਰ ਰਹੀ ਹੈ। ਸਾਡਾ ਆਪ ਜੀ ਦੀ ਬਹੁਤ ਤਾਲਮੇਲ ਹੈਗਾ। ਅਤੇ ਪਹਿਲੇ ਦਿਨ ਮੈਂ ਤੁਹਾਨੂੰ ਦੱਸ ਦੇਵਾਂ ਵੀ ਜਿਹੜਾ ਚੌਵੀ ਦਾ ਹੋਏਗਾ, ਉਹਦੇ ਵਿੱਚ ਹਰਜਿੰਦਰ ਸਿੰਘ ਧਾਮੀ ਉਹਦੀ ਸ਼ੁਰੂਆਤ ਕਰਨਗੇ ਐਸ ਜੀ ਪੀ ਸੀ ਵੱਲੋਂ। ਅਤੇ ਦੂਸਰਾ ਮਤਲਬ ਕਿ ਦੂਸਰਾ ਦਿਨ ਸਾਡੇ ਕੋਲੇ ਕੁਲਤਾਰ ਸਿੰਘ ਸੰਧਵਾਂ, ਸਪੀਕਰ ਪੰਜਾਬ ਵਿਧਾਨ ਸਭਾ, ਸਾਡੇ ਮਹਿਮਾਨ ਹੋਣਗੇ ਅਤੇ ਨਾਲ ਜਿਹੜਾ ਸਿੰਘ ਸਾਹਿਬਾਨ ਗਿਆਨੀ ਰਘਵੀਰ ਸਿੰਘ ਉਹ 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 ਸਾਰੀ ਪ੍ਰਧਾਨਗੀ ਉਹ ਕਰਨਗੇ। ਅਤੇ ਇਹ ਦੋ ਦੋ ਦਿਨ ਦਾ ਹੋਏਗਾ।
ਦੋ ਦਿਨ ਦਾ ਹੋਊਗਾ।
ਅਤੇ ਨਾਲ ਸਾਡੇ ਕੋਲੇ ਪ੍ਰੋਫੈਸਰ ਯੂਨੀਵਰਸਿਟੀ ਦੇ, ਪੰਜਾਬ ਯੂਨੀਵਰਸਿਟੀ ਦੇ ਪ੍ਰੋਫੈਸਰ ਜੁੜੇ ਹੋਏ ਆ। ਪਹਿਲਾਂ ਬੱਚਿਆਂ ਦਾ ਸਾਰਾ ਉਹ ਟੈਸਟ ਵਗੈਰਾ ਵੀ ਰੱਖਿਆ ਸੀ। ਇੱਥੇ ਤਿੰਨ ਕਿਤਾਬਾਂ ਗੁਰਮੇਲ ਸਿੰਘ ਹੋਰਾਂ ਨੇ ਬਹੁਤ ਮਿਹਨਤ ਕਰਕੇ ਅਤੇ ਅਸੀਂ ਤਿੰਨ ਕਿਤਾਬਾਂ ਵੀ ਤਿਆਰ ਕੀਤੀਆਂ ਨੇ। ਮਤਲਬ ਕਿ ਜਿੰਨਾ ਜੈਤੋ ਦਾ ਜਿਹੜਾ ਖਾਲੜਾ ਸੀ ਵੱਖ ਵੱਖ ਥਾਂ 'ਤੇ ਖਿੰਡਿਆ ਪਿਆ ਸੀ, ਅਸੀਂ ਉਹਨੂੰ ਇੱਕ ਕਿਤਾਬ 'ਚ ਇਕੱਠਾ ਕਰਨ ਦਾ ਉਪਰਾਲਾ ਕੀਤਾ। ਇਹ ਗਿਆਨ ਸਿੰਘ ਸੰਧੂ ਹੋਰਾਂ ਦੀ ਸੋਚ ਹੈ।
ਇਹ ਡੇਟਾਂ ਕੀ ਹੋਣਗੀਆਂ ਜੀ? ਡੇਟਾਂ ਐਕਸਪਲੇਨ ਕਰ ਦਿਓ।
ਚੌਵੀ ਅਤੇ ਪੱਚੀ ਫਰਵਰੀ ਮਤਲਬ ਕਿ ਸਾਡਾ ਇਹ ਪ੍ਰੋਗਰਾਮ ਹੋਊਗਾ। ਦਸ ਵਜੇ ਤੋਂ ਸ਼ੁਰੂ ਹੋਏਗਾ ਅਤੇ ਸਮਾਪਤੀ ਪੰਜ ਕੁ ਵਜੇ ਨਾਲ ਇਹਦੀ ਸਮਾਪਤੀ ਹੋਇਆ ਕਰੇਗੀ। ਦੋਵੇਂ ਦਿਨ ਦੇਸ਼ ਵਿਦੇਸ਼ ਦੀ ਸਿੱਖ ਸੰਗਤ ਇੱਥੇ ਪਹੁੰਚੇਗੀ।
ਕਿਸ ਜਗ੍ਹਾ ਤੇ ਹੋਊਗਾ, ਕਿਹੜੀ ਥਾਂ ਤੇ ਦੱਸ ਦਿਓ।
ਇਹ ਇਹ ਆਪਣਾ P P S Punjab public school Nabha, ਜਿਹੜਾ ਮਹਾਰਾਜਾ ਪ੍ਰਤਾਪ ਸਿੰਘ ਨੇ ਐਡੇ ਦਾਨੀ ਸੱਜਣ ਸੀ, ਮਤਲਬ ਕਿ ਉਸ ਟਾਈਮ ਗੌਰਮੈਂਟ ਨੂੰ ਡੋਨੇਟ ਕਰਤਾ ਸੀ ਅਤੇ ਅਸੀਂ ਇਹਦਾ ਕਾਰਜ ਜਿਹੜਾ ਉਹ ਪੀ ਪੀ ਐਸ ਨਾਭਾ ਦੇ ਵਿੱਚ ਕਰਾਂਗੇ। ਅਸੀਂ ਹੀਰਾ ਮਹਿਲ ਦੇ ਵਿੱਚ ਅਰਦਾਸ ਕਰਕੇ ਇੱਥੋਂ ਆਗਿਆ ਲੈ ਕੇ ਇਹਦੀ ਜਿਹੜੀ ਸ਼ੁਰੂਆਤ ਹੈ ਉਹ ਮਹਾਰਾਣੀ ਪ੍ਰੀਤੀ ਸਿੰਘ ਨਾਭਾ ਇਹਦੀ ਆਰੰਭਤਾ ਕਰਨਗੇ। ਸੰਧੂ ਬਾਰੇ ਮੈਂ ਤੁਹਾਨੂੰ ਦੱਸਾਂ ਵੀ ਗਿਆਨ ਸਿੰਘ ਸੰਧੂ ਕੈਨੇਡਾ ਦੇ ਉੱਘੇ ਵਿਦਵਾਨ ਲੇਖਕ ਨੇ ਅਤੇ ਉਹਨਾਂ ਦੀ ਅਗਵਾਈ ਦੇ ਵਿੱਚ ਇਹ ਫਾਊਂਡੇਸ਼ਨ ਚੱਲ ਰਹੀ ਹੈ ਅਤੇ ਅਸੀਂ ਹੋਰ ਵੀ ਕਾਫੀ ਕੁਛ ਫਾਊਂਡੇਸ਼ਨ ਵੱਲੋਂ ਕੀਤਾ ਕੀਤਾ ਜਾ ਰਿਹਾ। ਉਹਦੇ ਵਿੱਚ ਪਹਿਲਾਂ ਅਸੀਂ ਮਹਾਰਾਜਾ ਰਿਪੁਦਮਨ ਸਿੰਘ ਨਾਭਾ ਦੀ ਤਸਵੀਰ ਹੈ ਜਿਹੜੀ, ਉਹ ਵੀ ਕੇਂਦਰੀ ਕੇਂਦਰੀ ਅਜਾਇਬ ਘਰ ਦੇ ਵਿੱਚ ਅਸੀਂ ਪਹਿਲਾਂ ਸੁਸ਼ੋਭਿਤ ਕਰਵਾਈ ਹੈ ਮਹਾਰਾਣੀ ਜੀ ਨਾਲ ਲੱਗ ਕੇ। ਅਤੇ ਇਸ ਇਸ ਤਰ੍ਹਾਂ ਦੀਆਂ ਸੇਵਾਵਾਂ ਸਾਡੀ ਫਾਊਂਡੇਸ਼ਨ ਹੈ ਜਿਹੜੀ ਅਸੀਂ ਉਹ ਕਰਦੇ ਹਾਂ ਅਤੇ ਇਹਦੇ ਜਿੰਨਾ ਵੀ ਕੋਈ ਖਰਚਾ ਆਏਗਾ, ਉਹ ਅਸੀਂ ਸਪੋਂਸਰ ਜਿਹੜੀ ਉਹ ਸਾਡੀ ਦੀਵਾਨ ਟੋਡਰ ਮੱਲ ਵਿਰਾਸਤੀ ਫਾਊਂਡੇਸ਼ਨ ਕਰੇਗੀ ਅਤੇ ਨਾਲ ਨਾਭੇ ਪਰਿਵਾਰ ਨੂੰ ਲੈ ਕੇ, ਬੱਲ ਸਾਹਿਬ ਹੋਰਿਆਂ ਨੂੰ, ਸਾਰੇ ਦੇਸ਼ ਵਿਦੇਸ਼ ਦੀ ਸਿੱਖ ਸੰਗਤ ਨੂੰ ਨਾਲ ਲੈ ਕੇ ਇਹ ਸਾਰਾ ਕਾਰਜ ਸਾਂਝੇ ਰੂਪ 'ਚ ਹੋਵੇ।
ਇਹ ਜੈਤੋ ਦੇ ਮੋਰਚੇ ਦੇ ਸ਼ਹੀਦਾਂ ਦੀ ਨਾਭਾ ਨਾਲ ਕੀ ਸੰਬੰਧ ਹੈ, ਉਹ ਵੀ ਥੋੜ੍ਹਾ ਐਕਸਪਲੇਨ ਕਰ ਦਿਓ।
ਜੈਤੋ ਦੇ ਮੋਰਚਾ, ਜਦੋਂ ਮਹਾਰਾਜਾ ਰਿਪੁਦਮਨ ਸਿੰਘ ਨਾਭਾ ਨੂੰ ਉੱਨੀ ਸੌ ਤੀਹ ਦੇ ਵਿੱਚ ਜਲਾਵਤਨ ਕੀਤਾ ਗਿਆ, ਤਾਂ ਜਲਾਵਤਨ ਉਹਨਾਂ ਨੂੰ ਇਸ ਕਰਕੇ ਕੀਤਾ ਗਿਆ ਸੀ ਵੀ ਜੋ ਉਹਨਾਂ ਨੇ ਰਹੁ ਰੀਤਾਂ ਅਪਣਾਈਆਂ ਗੱਦੀ ਗੱਦੀ ਲੈਣ ਵਾਸਤੇ, ਉਹ ਸਿੱਖ ਧਰਮ ਦੇ ਨਾਲ ਸੰਬੰਧਿਤ ਸੀ। ਇਸ ਕਰਕੇ ਉਸ ਟਾਈਮ ਉਹਨਾਂ 'ਤੇ ਮ ਦੇਸ਼ ਧਰੋਹੀ ਧਾਰਾਵਾਂ ਲਾ ਕੇ ਉਹਨਾਂ ਨੂੰ ਜਲਾਵਤਨ ਕੀਤਾ ਗਿਆ। ਅਤੇ ਫਿਰ ਉੱਨੀ ਸੌ ਤੇਈ ਦੇ ਵਿੱਚ ਹੌਲੀ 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 ਜਿਹੜਾ ਇਹ ਮੋਰਚਾ ਇਹ ਐਸ ਜੀ ਪੀ ਸੀ ਵੱਲੋਂ ਲੱਗਿਆ ਅਤੇ ਨਾਲ ਪੂਰੀ ਸੰਗਤ ਵੱਲੋਂ, ਫਿਰ ਪੰਜਾਬ ਦੇ ਸਾਰੇ ਲੋਕਾਂ ਵੱਲੋਂ, ਅਤੇ ਬਹੁਤ ਭਖਦਾ ਗਿਆ। ਬਹੁਤ ਲੰਮਾ ਮੋਰਚਾ ਚੱਲਿਆ ਹੈਗਾ ਜੈਤੋ ਦਾ ਮੋਰਚਾ, ਅਤੇ ਇਹਦਾ ਸੰਬੰਧ ਮਹਾਰਾਜਾ ਰਿਪੁਦਮਨ ਸਿੰਘ ਤੋਂ ਸ਼ੁਰੂ ਹੁੰਦਾ ਹੈਗਾ ਹੈ ਅਤੇ ਉਸ ਤੋਂ ਬਾਅਦ ਇਹਦੀ ਕਹਾਣੀ ਕਈ ਪੜਾਵਾਂ 'ਚ ਬਦਲ ਵੀ ਜਾਂਦੀ ਹੈ, ਅਤੇ ਪਰ ਇਹ ਆਲੇ ਦੁਆਲੇ ਮਹਾਰਾਜਾ ਰਿਪੁਦਮਨ ਸਿੰਘ ਨਾਭਾ ਦੇ ਦੁਆਲੇ ਘੁੰਮਦਾ। ਉਹ ਕਿਉਂ ਘੁੰਮਦਾ? ਕਿਉਂਕਿ ਮਹਾਰਾਜਾ ਰਿਪੁਦਮਨ ਸਿੰਘ ਨਾਭਾ ਇੱਕ ਸੱਚੇ ਸੁੱਚੇ ਅਤੇ ਇੱਕ ਮਹਾਨ ਰਾਜੇ ਸੀ, ਜਿਨ੍ਹਾਂ ਨੇ ਇੰਨੀ ਮੰਨੀ ਪਰ ਆਪਣੇ ਆਪ ਨੂੰ ਉਹਨਾਂ ਨੇ ਕੁਰਬਾਨ ਕਰ ਲਿਆ।
ਤੁਸੀਂ ਕੈਨੇਡਾ ਤੋਂ ਸਪੈਸ਼ਲ ਆਏ ਹੋ ਜੈਤੋ ਦੇ ਮੋਰਚੇ ਵਾਸਤੇ।
ਮੈਂ ਸਮਝਦਾ ਅੱਜ ਦਾ ਇਹ ਬੜਾ ਇਤਿਹਾਸਕ ਦਿਨ ਹੈ ਜੀ। ਜਿਸ ਮਹਿਲ ਦੇ ਵਿੱਚ ਆਪਾਂ ਬੈਠੇ ਹਾਂ, ਇਸੇ ਮਹਿਲ ਦੇ ਵਿੱਚੋਂ ਹੀ ਮਹਾਰਾਜਾ ਰਿਪੁਦਮਨ ਸਿੰਘ, ਜੋ ਸਿੱਖ ਕੌਮ 'ਚ ਬਹੁਤ ਹੀ ਸਤਿਕਾਰਤ ਮਹਾਰਾਜਾ ਨੇ, ਇਹਨਾਂ ਦੇ ਵਿੱਚੋਂ ਹੀ ਮੈਨੂੰ ਦੱਸਿਆ ਗਿਆ ਅੱਜ ਮਹਾਰਾਣੀ ਸਾਹਿਬਾ ਵੱਲੋਂ ਕਿ ਇੱਥੋਂ ਹੀ ਅਰੈਸਟ ਹੋਈ ਸੀ, ਅਤੇ ਮੈਂ ਉਹਨਾਂ ਦੀ ਪ੍ਰੈਜ਼ੈਂਸ ਫੀਲ ਕਰ ਰਿਹਾ, ਮੈਂ ਉਹਨਾਂ ਨੂੰ ਮਹਿਸੂਸ ਕਰ ਰਿਹਾ ਕਿ ਉਹ ਜਿਵੇਂ ਸਾਡੇ ਨਾਲ ਹੀ ਆ। ਬੇਸ਼ੱਕ ਇਸ ਗੱਲ ਨੂੰ ਬਹੁਤ ਸਾਲ ਲੰਘ ਗਏ ਨੇ, ਸੌ ਵਰ੍ਹੇ ਤੋਂ ਵੀ ਉੱਤੋਂ ਦੀ ਗੱਲ ਹੋ ਗਈ ਹੈ, ਪਰ ਫਿਰ ਵੀ ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ। ਜਦੋਂ ਅਸੀਂ ਉਹਨਾਂ ਮਹਾਨ ਲੋਕਾਂ ਨੂੰ ਯਾਦ ਕਰਦੇ ਹਾਂ, ਉਹਨਾਂ ਦੀਆਂ ਕੁਰਬਾਨੀਆਂ ਨੂੰ, ਉਹ ਸਾਡਾ ਵਿਰਸਾ ਹੈ, ਸਾਡਾ ਕਲਚਰ ਹੈ, ਸਾਡਾ ਇਤਿਹਾਸ ਹੈ, ਜਿਸ 'ਤੇ ਅਸੀਂ ਮਾਣ ਕਰਦੇ ਹਾਂ। ਔਰ ਮੈਂ ਪਿਛਲੇ ਪੰਜਾਹ ਸਾਲ ਤੋਂ ਕੈਨੇਡਾ ਦੇ ਵਿੱਚ ਰਹਿ ਰਿਹਾ ਜੀ। ਮੈਂ ਫਾਰਮਰ ਪ੍ਰੈਜ਼ੀਡੈਂਟ ਹਾਂ ਵਰਲਡ ਸਿੱਖ ਆਰਗੇਨਾਈਜੇਸ਼ਨ ਦਾ। ਸਰਦਾਰ ਗਿਆਨ ਸਿੰਘ ਜੀ ਸੰਧੂ ਸਾਡੇ ਪਹਿਲੇ ਪ੍ਰੈਜ਼ੀਡੈਂਟ ਸਨ, ਅਤੇ ਅਸੀਂ ਪਿਛਲੇ ਬਹੁਤ ਸਾਰੇ ਸਾਲਾਂ ਤੋਂ, ਤਕਰੀਬਨ ਚਾਲੀ ਵਰ੍ਹਿਆਂ ਤੋਂ ਇਹੋ ਜਿਹੇ ਜਿਹੜੇ ਹਿਊਮਨ ਰਾਈਟਸ ਇਸ਼ੂਜ਼ ਨੇ, ਉਹਨਾਂ 'ਤੇ ਕੰਮ ਕਰ ਰਹੇ ਹਾਂ ਕੈਨੇਡਾ ਦੇ ਵਿੱਚ। ਜਦੋਂ ਪਿਛਲੇ ਸਾਲ ਮੈਂ ਆਇਆ ਅਤੇ ਮਹਾਰਾਣੀ ਸਾਹਿਬਾਂ, ਮਹਾਰਾਜਾ ਸਾਹਿਬ, ਇਹਨਾਂ ਦੇ ਪਰਿਵਾਰ ਨੂੰ ਮਿਲਣ ਦਾ ਮੌਕਾ ਮਿਲਿਆ, ਪਹਿਲਾਂ ਮਸਤੂਆਣਾ ਸਾਹਿਬ ਅਤੇ ਫਿਰ ਜਿਸ ਦਿਨ ਤਸਵੀਰ ਲਗਾਈ ਗਈ ਮਹਾਰਾਜਾ ਰਿਪੁਦਮਨ ਸਿੰਘ ਜੀ ਦੀ, ਉਸ ਦਿਨ ਵੀ ਸਾਡੇ ਘਰ ਇਹ ਆਏ, ਬੜਾ ਅੱਛਾ ਲੱਗਾ ਸਾਨੂੰ, ਧੰਨਵਾਦ ਇਹਨਾਂ ਦਾ। ਉੱਥੇ ਬੈਠ ਕੇ ਵੀ ਮੀਟਿੰਗ ਹੋਈ, ਵਿਚਾਰ ਵਟਾਂਦਰਾ ਹੋਇਆ ਕਿ ਸੌ ਵਰ੍ਹਾ ਹੋ ਗਿਆ ਹੈ ਜੈਤੋ ਦੇ ਮੋਰਚਿਆਂ ਦਾ ਬਹੁਤ ਵੱਡਾ ਇਤਿਹਾਸ ਹੈ ਜੀ। ਸਿੱਖ ਗੁਰਦੁਆਰਾ ਸੁਧਾਰ ਮੂਵਮੈਂਟ ਜਿਹੜੀ ਚੱਲੀ ਸੀ, ਕੁਰਬਾਨੀਆਂ ਪਰ ਇਹ ਸ਼ਾਂਤੀਪੂਰਵਕ ਉਹਨਾਂ ਨੇ ਕਰਨਾ ਸੀ। ਉਹਦੇ ਵਿੱਚੋਂ ਹੀ ਜਦੋਂ ਅਰੈਸਟ ਹੋ ਗਏ ਮਹਾਰਾਜਾ ਰਿਪੁਦਮਨ ਸਿੰਘ ਜੀ, ਉਸ ਰੋਸ ਵਜੋਂ ਸਿੱਖ ਕੌਮ ਨੇ ਮੋਰਚੇ ਲਾਏ ਔਰ ਉਹ ਮੋਰਚੇ ਦਾ ਜਿਹੜਾ ਤੀਜਾ ਪੜਾਅ ਸੀ ਪੜਾਅ ਸੀ ਉਹ ਜੈਤੋ ਦੇ ਵਿੱਚ ਸੀ। ਜੈਤੋ ਉਸ ਸਮੇਂ ਨਾਭਾ ਰਿਆਸਤ ਦਾ ਇੱਕ ਅਹਿਮ ਸ਼ਹਿਰ ਸੀ ਔਰ ਸਾਰੇ ਪੰਜਾਬ ਚੋਂ, even the part of Pakistan ਜਿਹੜਾ ਉਹ ਵੀ, ਉੱਥੋਂ ਵੀ, ਜਿੱਥੋਂ ਲਾਇਲਪੁਰ ਦੇ ਵਿੱਚੋਂ ਅਤੇ ਉਹ ਮਿੰਟਗੁਮਰੀ ਦੇ ਵਿੱਚੋਂ, ਈਵਨ ਸਿੰਧ ਤੱਕ ਵੀ ਲੋਕ ਜਥੇ ਇੱਥੇ ਆਉਂਦੇ ਸਨ। ਸ਼ਾਂਤਮਈ ਤਰੀਕੇ ਦੇ ਨਾਲ ਉਹਨਾਂ ਨੇ ਉਹ ਉਹਨਾਂ ਨੇ 'ਤੇ ਡਾਂਗਾਂ ਵਰਸਾਈਆਂ ਜਾਂਦੀਆਂ ਸੀ, ਉਹ ਜਾਪ ਕਰਦੇ ਸਨ, ਉਹ ਕੁੱਟਮਾਰ ਕੀਤੀ, ਕਈ ਸ਼ਹਾਦਤਾਂ ਵੀ ਹੋ ਗਈਆਂ। ਸੌ ਸਾਲ ਬਾਅਦ ਅਸੀਂ ਇਹ ਡਿਸਾਈਡ ਕੀਤਾ ਹੈ ਪਰਿਵਾਰ ਦੇ ਨਾਲ, ਰਾਇਲ ਫੈਮਿਲੀ ਦੇ ਨਾਲ ਮਿਲ ਕੇ ਕਿ ਅਸੀਂ ਉਹਨਾਂ ਨੂੰ ਯਾਦ ਕਰੀਏ ਸ਼ਹੀਦਾਂ ਨੂੰ, ਅਤੇ ਉਹਨਾਂ ਪਰਿਵਾਰਾਂ ਨੂੰ ਜਿਹੜੀ ਉਹਨਾਂ ਦੀ ਅੱਗੇ ਅੰਸ਼ ਵੰਸ਼ ਹੈ, ਜਿਨ੍ਹਾਂ ਨੇ ਯੋਗਦਾਨ ਪਾਇਆ ਹੈ ਇਹ ਹਿਊਮਨ ਰਾਈਟਸ ਇਸ ਵੱਡੀ ਮੂਵਮੈਂਟ ਵਿੱਚ, ਉਹਨਾਂ ਨੂੰ ਸੱਦਾ ਪੱਤਰ ਦਈਏ ਸਾਰੀ ਦੁਨੀਆ 'ਚੋਂ, ਪੰਜਾਬ 'ਚੋਂ, ਅਮਰੀਕਾ, ਕੈਨੇਡਾ 'ਚੋਂ, ਜਿੱਥੇ ਜਿੱਥੇ ਜਾ ਕੇ ਸਿੱਖ ਵਸੇ ਨੇ, ਤਾਂ ਕਿ ਇਸ ਪਰਿਵਾਰ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਜਾਵੇ। ਇਹ ਪਰਿਵਾਰ ਵੀ ਮਹਿਸੂਸ ਕਰਦਾ ਹੈ ਕਿ ਸਾਡੇ ਵੱਡੇ ਵਡੇਰਿਆਂ ਦੀ ਜਦੋਂ ਅਰੈਸਟ ਹੋਈ ਸੀਗੀ, ਅਰੈਸਟ ਵਾਸ ਟੋਟਲੀ ਇਲੀਗਲ ਹੋਈ ਸੀਗੀ, ਉਹਨਾਂ ਨੂੰ ਇੱਥੋਂ ਵੈਸੇ ਹੀ ਚੱਕ ਕੇ ਲੈ ਗਏ ਇਸ ਮਹੱਲ ਦੇ ਵਿੱਚੋਂ ਜਿੱਥੇ ਆਪਾਂ ਬੈਠੇ ਹਾਂ। ਇਹ ਇਹਨਾਂ ਇਹਨਾਂ ਦੀ ਇਹ ਦਿਲ ਦੀ ਮਨਸ਼ਾ ਸੀ, ਇਹ ਤਮੰਨਾ ਹੈ ਕਿ ਅਸੀਂ ਉਹਨਾਂ ਦਾ ਸਤਿਕਾਰ ਕਰੀਏ ਜਿਹਨਾਂ ਦੀ ਅੰਸ਼ ਵੰਸ਼ ਹੈ। ਜਿ- ਜਿੱਥੋਂ ਤੱਕ ਵੀ ਅਸੀਂ ਅਪਰੋਚ ਕਰਾਂਗੇ through you, through media, papers ਰਾਹੀਂ, ਟੈਲੀਵਿਜ਼ਨ ਤੇ ਅਖਬਾਰਾਂ ਦੇ ਰਾਹੀਂ, ਕਿ ਉਹਨਾਂ ਤੱਕ ਅਪਰੋਚ ਕੀਤੀ ਜਾਵੇ। ਜਿੰਨੇ ਵੀ ਪਰਿਵਾਰ ਪਹੁੰਚ ਸਕੇ ਸਾਡੇ ਕੋਲ, ਉਹਨਾਂ ਨੂੰ ਇਸ ਰਾਇਲ ਫੈਮਿਲੀ ਵੱਲੋਂ ਸਨਮਾਨਿਤ ਕੀਤਾ ਜਾਵੇਗਾ।
ਹਾਂਜੀ, ਮੋਰਚਾ ਜਿਹੜਾ ਹੈਗਾ ਵੱਡੇ ਪੱਧਰ 'ਤੇ ਮਨਾਇਆ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। जब भी जैतो मोर्चे की बात आती है, मेरे पास शब्द कम पड़ जाते हैं, कैसे बोलें। जैसा जितना मुझे जैतो मोर्चे के बारे में पता पड़ता जा रहा था, उतना ही अ, उन लोग जो शहीद हुए हैं उनके बारे में जानने का, उनके क्या उस टाइम जज्बात रहे होंगे, क्या फीलिंग्स रही होंगी कि उन्होंने इतनी बड़ी कुर्बानी दे दी और ऐसे हंसते हंसते। अभी थोड़े टाइम पहले ही मैं एक पिंड में गई थी, लोटबंदी, वहाँ पता पड़ा कि पूरे पिंड का जिला बदर किया गया था। और जिला बदर ये नहीं कि बस यहाँ से आप उन्हें कहीं और चले जाओ आप अपना सामान लेके, जिला बदर ये कहता कि उन लोगों के सामने उन, उनका पूरा सामान नीलाम कर दिया गया था, उनके जानवर, उनके बर्तन, घर, सब कुछ नीलाम कर दिया गया था। मतलब मेरा मानना है उस टाइम उन लोगों का कितना अपने महाराज के प्रति या महाराजा रिपुदमन सिंह जी के प्रति कितनी कितना प्यार रहा होगा, कितना रिस्पेक्ट रहा होगा कि वो इस हद तक वो करते गए। और जिसमें नहीं ये भी पता था कि इस इन चीज़ों के बारे में शायद महाराजा साहब को कभी पता भी नहीं पड़ पाया, पता भी नहीं पड़ पाएगा।
लेकिन अ, मैं दीवान टोडरमल सोसाइटी की बहुत थैंकफुल हूँ कि उन्होंने आगे आके ये बोला कि हम इस फंक्शन को बहुत अच्छे से करें, क्योंकि हम लोगों के अकेले फैमिली के बस में नहीं था कि पूरे इस फंक्शन को इतना अच्छे से ऑर्गेनाइज़ कर पाएँ। तो स्पेशली दीवान टोडरमल सोसाइटी ने अप्रोच किया, बोला कि हम इसको एक साथ मिलके करें और इसमें जो लोग शहीद हुए उनके परिवार को बुलाकर सम्मान करें। और एक बात और है जो मीडिया में पता नहीं बोलना चाहिए नहीं, बट मैं कहना चाहूँगी कि इसका जो पूरा एक्सपेंस एक्सपेंडिचर है, पूरा खर्चा ही ये सोसाइटी उठा रही है, जिसमें अमेरिका से बहादुर सिंह जी हैं, निर्मल सिंह जी हैं, संधू ब्रदर्स हैं, ज्ञान सिंह जी संधू हैं और इंदर बल साहब, इंदरजीत सिंह बल साहब जो अभी आपने बात करी वो हैं।
ਜੀ।
ये लोग इसका पूरा एक्सपेंडिचर उठा रहे हैं। I am very thankful to them. शायद जैतो को एक पूरा एक मतलब एक हंड्रेड इयर्स पूरे हो गए हैं, लेकिन इतने सालों बाद अगर हम उनको सब सम्मान देना चाहते हैं तो बहुत खुशी की बात है कि इतने सालों बाद भी लोगों को याद किया जा रहा है। सो चौबीस पच्चीस फरवरी को नाभा में है। और एक चीज़ लखविंदर सिंह जी ने कही थी कि इसमें कोई कंपटीशन नहीं है, एस जी पी सी भी कर रही है, ये सोसाइटी भी कर रही है, पर मेरा मानना है कि जो शहीदों को सम्मान देना, जितने लोग सम्मान देते हैं उतना कम है, तो इसमें कोई कंपटीशन की तो बात ही नहीं रही। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕਿ ਆਉਣਗੇ ਜਾਂ ਨਾ ਆਉਣ, ਉਹ ਜਿਹੜੇ ਸਾਰੇ ਸੈਮੀਨਾਰ ਨੂੰ ਆਰਗੇਨਾਈਜ਼ ਕਰਨਗੇ, ਇਹ ਸਟੇਜ ਇਹ ਕਰਨਗੇ ਸੈਮੀਨਾਰ ਦੀ। ਅਹ ਤੇ ਬਾਕੀ ਸਨਮਾਨ ਕਿਹਦੇ ਹੱਥੋਂ ਦਵਾਇਆ ਜਾਵੇ, ਜਿਹਨੇ ਜਿਹਨੇ ਲੈਣਾ ਉਹਦੀ ਤਾਂ ਸਾਡੇ ਕੋਲ ਲਿਸਟ ਹੈ, ਪਰ ਉਹ ਕੌਣ ਹੱਥ ਦੇ ਕੇ ਆਪ ਜੀ ਦੱਸੋ ਵੀ ਉਹਨਾਂ ਦੇ ਅਸੀਂ ਨਾਮ ਪਾ ਦਾਂਗੇ। ਜੋ ਸਨਮਾਨ ਵਿੱਚ ਕੀ ਦਿੱਤਾ ਜਾਣਾ, ਉਹਦੇ ਵਿੱਚ ਅਸੀਂ ਇੱਕ ਤਾਂ ਸਰਟੀਫਿਕੇਟ ਰੱਖਿਆ ਪੇਪਰਾਂ ਦਾ, ਇੱਕ ਕਿਤਾਬਾਂ ਦਾ ਇੱਕ ਸੈੱਟ। ਐਸ ਜੀ ਪੀ ਸੀ ਤੇ ਅੰਦਾਜ਼ੇ ਮੁਤਾਬਕ ਗਿਆਰਾਂ ਕੁ ਕਿਤਾਬਾਂ ਛਾਪੀਆਂ ਜਿਨ੍ਹਾਂ ਦਾ ਸੰਬੰਧ ਅਕਾਲੀ ਲਹਿਰ ਨਾਲ ਹੈ, ਮੋਰਚਾ ਨਾਲ ਹੈ, ਗੁਰਦੁਆਰਾ ਸੁਧਾਰ ਲਹਿਰ ਨਾਲ ਹੈ। ਉਹਨਾਂ ਦੇ ਤਿੰਨ ਇੰਗਲਿਸ਼ 'ਚ ਨੇ, ਬਾਕੀ ਪੰਜਾਬੀ 'ਚ ਨੇ। ਉਹਨਾਂ ਦੀਆਂ ਜੇ ਚਾਲੀ ਕਾਪੀਆਂ ਲਈਆਂ ਜਾਂਦੀਆਂ ਨੇ ਤਾਂ ਉਹ ਪੰਦਰਾਂ ਕੁ ਹਜ਼ਾਰ ਰੁਪਏ ਦੀਆਂ ਮਿਲਦੀਆਂ ਨੇ। ਜੇ ਪ੍ਰਧਾਨ ਸਾਹਿਬ ਦਖਲ ਦੇਣਗੇ ਤਾਂ ਸ਼ਾਇਦ ਉਹ ਫ੍ਰੀ ਵੀ ਮਿਲ ਸਕਣ। ਤਾਂ।